ਪਟੈਂਡੇ ਇਧਰ ਲੈ ਕਰਾਉਂਦੇ ਹੁੰਦੇ ਸੀ 7 ਕਰੋੜ ਰੁਪਇਆ ਦੀਪਕਾ ਬਾਦ ਕੋ ਨੂੰ ਦੇਂਦੇ ਸੀ ਪਲੇਅਰਾਂ ਦੇ ਹਜੇ ਤੱਕ ਫੀਸ ਨਹੀਂ ਮਿਲੀ ਕਬੱਡੀ ਤੇ ਜਿਹੜੇ ਜਿੱਤੇ ਨੇ ਹਜੇ ਤੱਕ ਉਹਨਾਂ ਦਾ ਨਾਮ ਨਹੀਂ ਮਿਲਿਆ ਉਹ ਵੀ ਭੁੱਲ ਭੱਲ ਕੇ ਛੱਡੋ ਪਰ ਜਦੋਂ ਆਪ ਹੀ ਹਾਰ ਕੇ ਹੁਣ ਬੁਲਾਉਂਦੇ ਵੀ ਚੰਗੇ ਲੱਗਦੇ ਉਹਨਾਂ ਨੂੰ ਆ ਹਾਲਾਤ ਸੀ ਪਹਿਲਾਂ ਖੇਡਾਂ ਦੇ ਚਲੋ ਹੁਣ ਦੁਨੀਆ ਤੇ ਨਹੀਂ ਰਹੇ ਸੁਖਦੇਵ ਸਿੰਘ ਟੀਨਸਾ ਜੀ ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ ਤੂੰ ਸਾਈਕਲ ਚੜ ਕੇ ਚਲਾਉਣਾ ਤਾਂ ਦੂਰ ਗੱਲ ਹੈ ਜੇ ਐ ਤੋੜਨਾ ਵੀ ਹੋਵੇ ਤਾਂ ਵੀ ਤੋੜ ਨਹੀਂ ਸਕਦੀ ਯਾਰ ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਕੋਚ ਲਾਓ ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਕਹਿੰਦੇ ਜੀ ਪਹਿਲੀ ਵਾਰ ਹੋਇਆ ਕਿ ਸਾਨੂੰ ਇਹ ਪਤਾ ਹੈ ਕਿ ਕਿਹੜੇ ਟੂਰਨਾਮੈਂਟ ਦੇ ਪੈਸੇ ਮਿਲ ਰਹੇ ਆ ਨਹੀਂ ਤਾਂ ਅਸੀਂ ਤਾਂ ਭੁੱਲ ਹੀ ਜਾਂਦੇ ਸੀ ਜੀ ਵੀ ਕਿਹੜੇ ਹੁਣ ਕਿਵੇਂ ਬੁਲਾ ਲੇ ਬੋਟਾਂ ਬੁਟਾਈਆਂ ਹੋਣੀਆਂ ਨੇੜੇ ਵੀ ਇਹ ਕਿਹੜੇ ਟੂਰਨਾਮੈਂਟ ਦੇ ਦੇਈ ਜਾਂਦੇ ਅਸੀਂ ਤਾਂ ਭੁੱਲ ਪਾ ਲਗੇ ਸੀ ਗਈ ਉਹ ਕਬੱਡੀ ਟੂਰਨਾਮੈਂਟ ਇੱਥੇ ਹੁੰਦੇ ਸੀ ਬਠਿੰਡੇ ਇਧਰਲੇ ਕਰਾਉਂਦੇ ਹੁੰਦੇ ਸੀ 7 ਕਰੋੜ ਰੁਪਇਆ ਦੀਪਕਾਪਾਦ ਕੋਲ ਨੂੰ ਦੇਂਦੇ ਸੀ ਪਲੇਅਰਾਂ ਦੇ ਹਜੇ ਤੱਕ ਫੀਸ ਨਹੀਂ ਮਿਲੀ ਕਬੱਡੀ ਤੇ ਜਿਹੜੇ ਜਿੱਤੇ ਨੇ ਹਜੇ ਤੱਕ ਉਹਨਾਂ ਦਾ ਨਾਮ ਨਹੀਂ ਮਿਲਿਆ ਉਹ ਵੀ ਭੁੱਲ ਭੱਲ ਕੇ ਛੱਡੋ ਪਰ ਜਦੋਂ ਆਪ ਹੀ ਹਾਰ ਗਏ ਹੁਣ ਬੁਲਾਉਂਦੇ ਵੀ ਚੰਗੇ ਲੱਗਦੇ ਉਹਨਾਂ ਨੂੰ ਆ ਹਾਲਾਤ ਸੀ ਪਹਿਲਾਂ ਖੇਡਾਂ ਦੇ ਕੁਝ ਨਹੀਂ ਪਤਾ ਸੀ ਜਿਹੜੇ ਖੇਡ ਮੰਤਰੀ ਬਣਦੇ ਸੀ ਉਹਨਾਂ ਨੂੰ ਕੁਝ ਨਹੀਂ ਪਤਾ ਸੀ ਸਾਡੇ ਇਲਾਕੇ ਚ ਸਾਨੂੰ ਪਤਾ ਹੈ ਤੁਸੀਂ ਦੇਖ ਲਓ ਵੀ ਚਲੋ ਹੁਣ ਦੁਨੀਆ ਤੇ ਨਹੀਂ ਰਹੇ ਸੁਖਦੇਵ ਸਿੰਘ ਢੀਂਟਸ ਆ ਜੀ ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ ਤੂੰ ਇਸ ਸਾਈਕਲ ਚੜ ਕੇ ਚਲਾਉਣਾ ਤਾਂ ਦੂਰ ਗੱਲ ਹੈ ਜੇ ਐ ਤੋੜਨਾ ਵੀ ਹੋਵੇ ਤਾਂ ਵੀ ਤੋੜ ਨਹੀਂ ਸਕਦੇ ਸੀਗੇ ਯਾਰ ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਕੋਚ ਲਾਓ ਅਸੀਂ 300 ਕੋਚ ਹੁਣ ਦਿੱਤਾ ਹੈ ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾ ਮਾਰੀਆਂ ਨੇ ਉਹਨਾਂ ਨੂੰ ਕਹਿ ਤੁਸੀਂ ਹੋਰ ਬੱਚੇ ਜਿਹੜੇ ਨੇ 올림픽 ਦੇ ਪੋਡੀਅਮ ਤੇ ਲੈ ਕੇ ਜਾਓ ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਨੇ ਆ ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਨੇ ਆ ਹੈੱਡ ਕੋਚ ਲਾਉਨੇ ਆ ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ ਜਿਸ ਦਾ ਕੰਮ ਉਸੇ ਕੋ ਸਾਜੇ ਸਾਰੇ ਹੀ ਨਹੀਂ ਤਾਂ ਐਸੋਸੀਏਸ਼ਨਾਂ ਜਿਹੜੀਆਂ ਉਹ ਰਾਜਨੀਤਿਕ ਲੋਕਾਂ ਕੋਲੇ ਆ ਬਸ 올림픽 ਜਾਣ ਦਾ ਇੱਕ ਬਹਾਨਾ ਬਣਾ ਲੈਂਦੇ ਆ ਉਸੇ ਝਾਚ ਪਲੇਅਰ ਜਾਂਦੇ ਹੁੰਦੇ ਆ ਉਸੇ ਝਾਚ ਹੋ ਜਾਂਦੇ ਹੁੰਦੇ ਆ ਉਹ ਉਹ ਫਰਸਟ ਕਲਾਸ ਦੀਆਂ ਸੀਟਾਂ ਤੇ ਜਾਂਦੇ ਆ ਪਲੇਅਰ ਵਿਚਾਰੇ ਪਿੱਛੇ ਬੈਠੇ ਹੁੰਦੇ ਆ ਉਹ ਬਸ 올림픽 ਚ ਉੱਥੇ ਸਰਕਾਰੀ ਖਰਚਾਂ ਤੇ ਮੌਜਾਂ ਕਰਿਆ ਹੁੰਦੇ ਆ ਅਸੀਂ ਪਲੇਅਰਾਂ ਨੂੰ ਪਹਿਲਾਂ ਪੈਸੇ ਦਿੰਨੇ ਆ ਬਹੁਤ ਸਾਰੇ ਮੈਂ ਦੇਖਦਾ ਮੈਂ ਜਦੋਂ ਲੰਘਦੇ ਆ ਸੂਹਿਆਂ ਦੀਆਂ ਪਟੜੀਆਂ ਤੇ ਜਾਂ ਸੜਕਾਂ ਦੇ ਕਿਨਾਰਿਆਂ ਤੇ ਪਲੇਅਰ ਸਾਡੇ ਨੰਗੇ ਪੈਰੀਂ ਭੱਜਦੇ ਫਿਰਦੇ ਹੁੰਦੇ ਆ ਮੈਂ ਰੋਕ ਲੈਣਾ ਕਈਆਂ ਨੂੰ ਯਾਰ ਨੰਗੇ ਪੈਰੀਂ ਰਾਤ ਨੂੰ ਇੰਨਾ ਰਿਸਕ ਲਈ ਜਾਂਦੇ ਹੋ ਸੜਕ ਤੇ ਕੀ ਕਰੀਏ ਜੀ ਕਹਿੰਦੇ ਬੂਟ ਵੀ ਹੈ ਨਹੀਂ ਤੇ ਫੌਜ ਚ ਭਰਤੀ ਹੋਣਾ ਜਾਂ ਪੁਲਿਸ ਚ ਭਰਤੀ ਹੋਣਾ ਜਾਂ ਖੇਡਾਂ ਚ ਜਾਣਾ ਤਾਂ ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱड्डा ਮਿਲੇ ਜਿਹੜਾ 올림픽 ਚ ਵਰਤਿਆ ਜਾਂਦਾ ਹੈ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆਂ ਉੱਥੇ ਗੱਦੇ ਹੋਰ ਨੇ ਗ੍ਰਿਪੀ ਨਹੀਂ ਬਣਦੀ ਜਾ ਕੇ ਜੀ ਸਾਨੂੰ ਕੀ ਪਤਾ ਜੀ ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਵੀ ਨਹੀਂ ਕੀਤੀ ਪਹਿਲਾਂ ਪੈਸੇ ਦਿੰਨੇ ਆ ਜਦੋਂ ਉਹ ਪਲੇਅਰ ਆਪਦੇ ਬਲਬੂਤੇ ਨਾਲ ਕੋਈ ਮੈਡਲ ਜਿੱਤ ਲਿਓ ਤਾਂ ਹਰੇਕ ਹੀ ਆ ਜਾਂਦਾ ਹੈ ਫੋਟੋ ਖਿਚਾਉਣ ਉਹਦੇ ਨਾਲ ਉਦੋਂ ਹਰੇਕ ਆ ਇਹਨਾਂ ਪਹਿਲਾਂ ਉਹਨੂੰ ਤਿਆਰ تیاری ਕਰਨ ਵਾਸਤੇ ਤਾਂ ਉਹਨੂੰ 올림픽 ਲੈਵਲ ਦਾ ਸਮਾਨ ਮਿਲੇ ਨਾ ਸੋ ਸਾਡੇ ਬੱਚੇ ਜਿਹੜੇ ਨੇ ਉਹਨਾਂ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ